ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਜਨਵਰੀ ਮਹੀਨੇ ਦੀ ਤਰੀਕ ਨੇੜੇ ਆਉਂਦੀ ਹੈ ਲੋਹੜੀ ਦੀ, ਤਾਂ ਪਤੰਗਬਾਜ਼ੀ ਹੋਣੀ ਲਾਜ਼ਮੀ ਹੈ। ਪਤੰਗਬਾਜ਼ੀ ਸਦੀਆਂ ਤੋਂ ਚੱਲਦਾ ਆ ਰਿਹਾ ਇਹ ਤਿਉਹਾਰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਬੱਚਿਆਂ ਵੱਲੋਂ ਕੀਤਾ ਜਾਂਦਾ, ਮਨਾਇਆ ਜਾਂਦਾ। ਇਸੇ ਦੇ ਚਲਦਿਆਂ ਹੁਣ ਜਿਹੜਾ ਆ ਬਹੁਤ ਜ਼ਿਆਦਾ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਚਾਈਨਾ ਨੇ ਹਿੰਦੁਸਤਾਨ ਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਆ ਇਸ ਚੀਜ਼ ਦਾ ਲਪੇਟਾ ਲਪੇਟਿਆ ਹੋਇਆ ਆ। ਇਹ ਚੀਜ਼ ਕੀ ਹੈ ਤੁਹਾਨੂੰ ਦੱਸਦੀ ਕਿ ਚਾਈਨਾ ਡੋਰ ਦੇ ਗੱਟੂ ਜਿਹੜੇ ਨੇ ਉਹ ਧੜਾ ਧੜ ਸਮਗਲਿੰਗ ਹੁੰਦੇ ਨੇ, ਧੜਾ ਧੜ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਮਾਰਕੀਟ ਦੇ ਵਿੱਚ ਵੇਚੇ ਜਾਂਦੇ ਨੇ। ਇਹਨੂੰ ਅਸੀਂ ਸਮਗਲਿੰਗ ਤਾਂ ਕਹਿ ਰਹੇ ਹਾਂ ਕਿਉਂਕਿ ਕਿਸੇ ਨਸ਼ੇ ਦੀ ਤਸਕਰੀ ਕਿਸੇ ਨਸ਼ਾਖੋਰ ਤਸਕਰ ਨਾਲੋਂ ਕਿਤੇ ਵੀ ਇਹ ਘੱਟ ਨਹੀਂ, ਕਿਉਂਕਿ ਇਹ ਉਹਨਾਂ ਨਾਲੋਂ ਵੀ ਖਤਰਨਾਕ ਆ। ਜਿੱਥੇ ਕਿ ਨਸ਼ਾ ਲੋਕਾਂ ਨੂੰ ਜਿਹੜਾ ਆ ਜਾਨ ਲੈਂਦਾ ਲੋਕਾਂ ਦੀ, ਉੱਥੇ ਇਹ ਡੋਰ ਵੀ ਕਈ ਤਰ੍ਹਾਂ ਦੇ ਨਾਲ ਜਿਹੜਾ ਆ ਉਹ ਕਤਲ ਕਰਦੀ ਹੈ। ਹਾਲਾਂਕਿ ਨਸ਼ਾ ਜਿਹੜਾ ਆ ਉਹ ਸਿਰਫ ਤੇ ਸਿਰਫ ਇਨਸਾਨਾਂ ਤੱਕ ਹੀ ਸੀਮਤ ਆ ਤੇ ਇਨਸਾਨਾਂ ਦੇ ਹੀ ਕਤਲ ਨਸ਼ੇ ਦੇ ਨਾਲ ਹੁੰਦੇ ਨੇ, ਨਸ਼ੇ ਦੇ ਨਾਲ ਇਨਸਾਨ ਹੀ ਮਰਦੇ ਨੇ। ਪਰ ਕਿਤੇ ਨਾ ਕਿਤੇ ਜਿਹੜਾ ਆ ਇਹ ਚਾਈਨਾ ਡੋਰ ਇਨਸਾਨਾਂ ਨੂੰ, ਪਸ਼ੂਆਂ ਨੂੰ, ਪੰਛੀਆਂ ਨੂੰ ਵੀ ਆਪਣੇ ਲਪੇਟੇ 'ਚ ਲੈ ਕੇ ਉਹਨਾਂ ਨੂੰ ਜਿਹੜੀ ਇਹ ਹੱਤਿਆ ਕਰਦੀ ਏ। ਹਤਿਆਰੀ ਡੋਰ ਇਹ ਚਾਈਨਾ ਡੋਰ, ਜਿਹੜੀ ਕਿ ਹਰ ਕਿਸੇ ਦੀ ਜਾਨ ਲੈਣ ਦੇ ਲਈ ਉਤਾਰੂ ਹੁੰਦੀ ਹੈ, ਪਰ ਸਮਗਲਰ ਇਸ ਗੱਲ ਨੂੰ ਨਹੀਂ ਸਮਝਦੇ। ਚਾਈਨਾ ਡੋਰ ਦੀ ਤਸਕਰੀ ਜਿਹੜੀ ਏ ਉਹ ਪੰਜਾਬ ਭਰ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ, ਵੱਖ-ਵੱਖ ਪਿੰਡਾਂ ਦੇ, ਵੱਖ-ਵੱਖ ਮਾਰਕੀਟ ਦੇ ਵਿੱਚ ਜਿਹੜੀ ਏ ਉਹ ਤਰ੍ਹਾਂ ਤਰ੍ਹਾਂ ਤਰੀਕਿਆਂ ਦੇ ਨਾਲ ਵੇਚੀ ਜਾਂਦੀ ਏ ਤੇ ਖਰੀਦਣ ਵਾਲੇ ਉਸ ਤੋਂ ਵੀ ਵੱਧ। ਬੱਚੇ ਨਹੀਂ ਮੰਨਦੇ, ਬੱਚੇ ਕਰਦੇ ਨੇ ਜਿੱਦ ਤੇ ਮਾਪੇ ਜਿੱਦ ਅਗਾੜੀ ਹਾਰ ਜਾਂਦੇ ਨੇ ਤੇ ਕਿਤੇ ਨਾ ਕਿਤੇ ਚਾਈਨਾ ਡੋਰ ਲੱਭਣ ਤੁਰ ਜਾਂਦੇ ਨੇ। ਇਹੀ ਵਜ੍ਹਾ ਆ ਕਿ ਦੁਕਾਨਦਾਰ ਵੀ ਜਿਹੜੇ ਆ ਉਹ ਵੇਚਦੇ ਨੇ 100 ਰੁਪਏ ਦਾ ਗੱਟੂ 1000 ਰੁਪਏ 'ਚ, ਇਹੀ ਕਮਾਈ ਹੈ। 200 ਰੁਪਏ ਦਾ ਗੱਟੂ 2000 ਰੁਪਏ 'ਚ, ਕਿਉਂਕਿ ਸਮਗਲਿੰਗ ਏ ਤੇ 2 ਨੰਬਰ 'ਚ ਵਿਕਦੀ ਹੈ। ਇਸੇ ਕਰਕੇ ਦੁਕਾਨਦਾਰ ਇਸ ਤੋਂ ਜ਼ਿਆਦਾ ਮੁਨਾਫਾ ਕਮਾਉਂਦੇ ਨੇ ਤੇ ਜ਼ਿਆਦਾ ਇਸ ਦੀ ਤਸਕਰੀ ਕਰਦੇ ਨੇ। ਪਰ ਬਹੁਤ ਸਾਰੇ ਤਸਕਰ ਜਿਹੜੇ ਆ ਉਹ ਕਾਬੂ ਵੀ ਆ ਜਾਂਦੇ ਨੇ, ਜਿਵੇਂ ਕਿ ਤੁਸੀਂ ਦੇਖਦੇ ਪਏ ਓ ਸ਼ਹਿਰ ਗੁਰਦਾਸਪੁਰ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਉਹ ਚਾਈਨਾ ਡੋਰ ਦੇ ਗੱਟੂ ਫੜੇ ਗਏ ਨੇ। SHO city ਦੇ ਨਾਲ ਗੱਲਬਾਤ ਕੀਤੀ ਪੱਤਰਕਾਰਾਂ ਨੇ ਤਾਂ ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਨਕੇਲ ਜਲਦੀ ਕੱਸੀ ਜਾ ਰਹੀ ਹੈ। ਜਿਹੜਾ ਵੀ ਕੋਈ ਤਸਕਰ ਇਸ ਚਾਈਨਾ ਡੋਰ ਦੀ ਤਸਕਰੀ ਕਰਦਾ ਫੜਿਆ ਗਿਆ, ਵੇਚਦਾ ਫੜਿਆ ਗਿਆ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਆਓ ਸੁਣਦੇ ਹਾਂ ਕੀ ਕਹਿੰਦੇ ਨੇ SHO city Gurdaspur.
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਡੀਸੀ ਸਾਹਿਬ ਵੱਲੋਂ ਜਿਹੜਾ ਚਾਈਨਾ ਡੋਰ ਚਲਾਉਣ ਵਾਲਾ ਤੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਾ ਅਤੇ ਚਾਈਨਾ ਡੋਰ ਵੇਚਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਉਹਨਾਂ ਆਰਡਰਾਂ ਦੀ ਪਾਲਣਾ ਕਰਦੇ ਹੋਏ ਕੱਲ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਇੱਕ ਸੁਨੀਲ ਕੁਮਾਰ ਸੰਨੀ, ਜਿਹੜਾ ਇੱਕ ਦੁਕਾਨ, ਕਰਿਆਨੇ ਦੀ ਦੁਕਾਨ ਚਲਾਉਂਦਾ ਹੈ, ਉਹਦੇ ਬਾਰੇ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਜੋ ਆਪਣੀ ਦੁਕਾਨ ਉੱਤੇ ਚਾਈਨਾ ਡੋਰ ਵਾਲੇ ਗੱਟੂ ਜਿਹੜੇ ਉਹ ਵੇਚ ਰਿਹਾ ਹੈ। ਜੋ ਉੱਥੇ ਉਹਦਾ ਰੇਡ ਕਰਕੇ ਸੁਨੀਲ ਕੁਮਾਰ ਸੋਨੂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਔਰ ਉਹ ਤੋਂ 35 ਗੱਟੂ ਜਿਹੜੇ ਚਾਈਨਾ ਡੋਰ ਦੇ ਉਹ ਬਰਾਮਦ ਕੀਤੇ ਗਏ।
ਇਹਨਾਂ ਦਿਨਾਂ ਵਿੱਚ ਕਾਫੀ ਰੁਝਾਨ ਹੁੰਦਾ ਚਾਈਨਾ ਡੋਰ ਦਾ, ਕਾਫੀ ਵਰਤੀ ਜਾਂਦੀ ਹੈ, ਲਗਾਤਾਰ ਕਾਰਵਾਈ ਜਾਰੀ ਰਹੇਗੀ?
ਬਿਲਕੁਲ ਜੀ, ਬਿਲਕੁਲ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜਾ ਵੀ ਇਹ ਕੰਮ ਕਰਦਾ ਹੈ, ਕਿ ਜਿਹੜਾ ਇਹਦੇ ਚਾਈਨਾ ਡੋਰ ਵੇਚਣ ਤੇ ਬਿਲਕੁਲ ਜਿਹੜੀ ਪਾਬੰਦੀ ਹੈ। ਕੋਈ ਵੀ ਜਿਹੜਾ ਵਿਅਕਤੀ ਜਿਹੜਾ ਵੀ ਚਾਈਨਾ ਡੋਰ ਵੇਚੇਗਾ ਜਾਂ ਜੇ ਕਿਸੇ ਕਿਸੇ ਦੇ ਕਬਜ਼ੇ ਤੋਂ ਬਰਾਮਦ ਹੋਈ, ਉਹਦੇ ਖਿਲਾਫ ਕਾਨੂੰਨੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਸ਼ਹਿਰ ਵਾਸੀ ਕੋਈ ਸੂਚਨਾ ਦੇਣਾ ਚਾਹਵੇ ਜਾਂ ਤੁਹਾਡੇ ਤੱਕ ਇਨਫੋਰਮੇਸ਼ਨ ਦੇਣਾ ਚਾਹਵੇ ਤੇ ਕਿਵੇਂ ਦੇ ਦੋਗੇ?
ਦੇਖੋ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਜੇ 112 ਤੇ ਕਾਲ ਕਰ ਸਕਦੇ ਨੇ, 181 ਤੇ ਕਾਲ ਕਰ ਸਕਦੇ ਨੇ, ਥਾਣਾ ਸਿਟੀ ਦੇ ਸਾਰੇ ਨੰਬਰ ਜਿਹੜੇ ਆ ਉਹ ਆਲਰੇਡੀ ਡਿਸਪਲੇ ਤੇ ਹੈਗੇ ਆ। ਇਹਦੇ ਨਾਲ ਹੀ ਜਿਹੜੇ ਕੰਟਰੋਲ ਰੂਮ ਦੇ ਨੰਬਰ ਆ, ਉਹਨਾਂ ਤੇ ਵੀ ਉਹ ਆਪਣੀ ਸੂਚਨਾ ਦੇ ਸਕਦੇ ਨੇ ਔਰ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ।
ਜਿਹੜੇ ਕੋਈ ਇੱਦਾਂ ਦਾ ਕਾਰੋਬਾਰ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਚੇਤਾਵਨੀ?
ਉਹਨਾਂ ਬਾਰੇ ਮੈਂ ਜਿੱਦਾਂ ਆਪ ਜੀ ਦੇ ਰਾਹੀਂ ਫਿਰ ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜੇ ਜੋ ਵੀ ਵਿਅਕਤੀ ਇਸ ਕੰਮ ਦੇ ਵਿੱਚ ਇਨਵੋਲਵ ਪਾਇਆ ਗਿਆ ਜਾਂ ਜੇ ਕਿਸੇ ਨੇ ਵੀ ਚਾਈਨਾ ਡੋਰ ਵਾਲੇ ਗੱਟੂ ਜਿਹੜੇ ਵੇਚੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।